ਆਜੋ, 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 ਚਲੋ, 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 ਸਿੱਧਾ ਜਾਣ ਦਿਓ। ਚਲੋ, ਚਲੋ, ਆਜੋ, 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 ਆਓ, ਆਓ, ਚਲੋ, ਚਲੋ, ਆਜੋ, ਥੋੜਾ ਮੇਰੇ ਵੱਲ ਨੂੰ, ਥੋੜਾ ਮੇਰੇ ਵੱਲ ਨੂੰ, ਹਾਂ, ਚਲੋ, ਚਲੋ, ਸਿੱਧੀ ਆਉਣ ਦਿਓ, ਆਉਣ ਦਿਓ, ਸਿੱਧੀ ਆਉਣ ਦਿਓ, ਥੋੜਾ ਇੱਧਰ ਕਰੋ।
ਸਰ, ਕੁਛ ਅਸੀਂ ਗੱਲ ਨਹੀਂ ਕਰ ਸਕਦੇ ਵੀ ਘਰ ਤੇ ਜਦੋਂ ਵੜਦੇ ਆ, ਘਰ ਤੇ ਕਹਿੰਦੇ ਤੁਸੀਂ ਵੀ ਇਹਦਾ ਕਿਉਂ ਨਹੀਂ ਕਰਦੇ ਸੋਲੂਸ਼ਨ, ਵੀ ਇੱਥੋਂ ਇਹਨੂੰ ਵੇਚ ਕੇ ਚਲੋ ਜਾਂ ਫਿਰ। ਅਸੀਂ ਸਰ ਕਹਿੰਦਾ ਵੀ ਇੰਨੇ ਪਰੇਸ਼ਾਨ ਹੋ ਰਹੇ ਹਾਂ ਵੀ ਕਹਿੰਦਾ ਮਤਲਬ ਕੁਝ ਕਹਿ ਨਹੀਂ ਸਕਦੇ ਜੀ। ਪਰੇਸ਼ਾਨ ਕੀਤਾ ਪਿਆ ਸਰ ਜੀ ਇਹਨਾਂ ਨੇ। ਧੂਏ ਨੂੰ ਸਰ ਅਸੀਂ ਗੇੜੇ ਮਾਰ ਮਾਰ ਕੇ, ਫੋਨ ਕਰਕੇ ਸਰ ਡੀਸੀ ਮੈਡਮ ਕੋਲ ਵੀ ਜਾਏ ਵੀ ਸਾਡੇ ਇਹਦਾ ਕੋਈ ਹੱਲ ਕਰ ਦਿਓ, ਪਰ ਸਰ ਕੋਈ ਗੱਲ ਹੀ ਨਹੀਂ ਸੁਣ ਰਿਹਾ ਹੈਗਾ ਸਾਡੀ। ਅਸੀਂ ਤਾਂ ਸਰ ਫਿਰ ਘਰ ਵੇਚ ਕੇ ਇੱਥੋਂ ਸਾਨੂੰ ਜਾਣਾ ਪਏਗਾ ਜੀ ਫਿਰ, ਕਹਿਣ ਦਾ ਮਤਲਬ ਹੈ।
ਗੁਰਬਾਣੀ ਦਾ ਫਰਮਾਨ ਹੈ ਜੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹ ਸਰ ਸਰਕਾਰਾਂ ਵੱਲੋਂ ਸਾਨੂੰ ਇਹ ਦੇਖੋ ਇੰਨੀ ਗੰਦਗੀ, ਇੰਨਾ ਪ੍ਰਦੂਸ਼ਣ, ਇੰਨੀ ਗੰਦੀ ਹਵਾ ਦਿੱਤੀ ਜਾ ਰਹੀ ਅੱਜ।
ਤੁਸੀਂ ਦੇਖ ਰਹੇ ਹੋ ਪਿੰਡ ਦੌਲਤਪੁਰ, ਜੋ ਕਿ ਧੂਏ ਦਾ ਕਹਿਰ ਹਫ਼ਤੇ ਤੋਂ ਵੱਧ ਹੋ ਚੁੱਕਿਆ ਹੈ ਜੀ।
बेहतर तो यही है कि ऊपर ही खड़े हो जाओ।
ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਧੂਏ ਦਾ, ਜੋ ਕਿ ਡੰਪ ਦੇ ਵਿੱਚ ਅੱਗ ਲੱਗੀ ਹੋਈ ਪਈ ਸੀ। ਧੂਏ ਦਾ ਕਹਿਰ ਜਾਰੀ ਹੈ ਜੀ।
ਇੱਥੋਂ 200 ਮੀਟਰ ਦੀ ਦੂਰੀ ਤੇ ਪਿੰਡ ਦਾ ਸਰਕਾਰੀ ਸਕੂਲ ਹੈ ਜੀ। ਤਕਰੀਬਨ 2 ਦਿਨ ਬੇਨਤੀ ਕਰਕੇ ਵੀ ਇੱਥੇ ਪ੍ਰਦੂਸ਼ਣ ਬਹੁਤ ਜ਼ਿਆਦਾ, 2 ਦਿਨ ਸਕੂਲ ਬੰਦ ਕਰਵਾਉਣਾ ਪਿਆ।
ਮੇਰਾ ਵੀਰ, ਕੋਈ ਪਿੰਡ ਵਾਲਾ ਕੋਈ ਸਕੂਲ ਵੱਲ ਨੂੰ ਨਾ ਆਵੇ, ਜੋ ਕਿ ਧੂੰਆਂ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਕਿਸੇ ਦਾ ਸਾਹ ਘੁੱਟਣ ਦਾ ਵੀ ਡਰ ਹੈ ਤੇ ਬੱਚਿਆਂ ਨੂੰ ਨਾ ਭੇਜੋ ਮੇਰਾ ਵੀਰ, ਕੋਈ ਬੱਚਿਆਂ ਨੂੰ ਨਾ ਭੇਜੋ ਸਕੂਲ।
ਬੇਨਤੀ ਵੀ ਜੇ ਤੁਸੀਂ ਸਾਡਾ ਹੱਲ ਨਹੀਂ ਕਰ ਸਕਦੇ ਤਾਂ ਸਾਨੂੰ ਕਿਸੇ ਚੌਂਕ 'ਚ ਖਿਲਾਰ ਕੇ ਗੋਲੀ ਮਾਰ ਦਿਓ। ਜੇ ਤੁਸੀਂ ਸਾਡੇ ਨੈਤਿਕ ਅਧਿਕਾਰਾਂ ਤੇ ਡਾਕੇ ਮਾਰ ਦਿਓ, ਉਸ ਤੋਂ ਚੰਗਾ ਵੀ ਸਾਨੂੰ ਇੱਕ ਵਾਰੀ ਹੀ ਮਾਰ ਦਿਓ। ਅਸੀਂ ਵਾਰ-ਵਾਰ ਡਾਕਟਰ ਬਲਬੀਰ ਸਿੰਘ ਜੀ ਦੀ ਟੀਮ ਨਾਲ ਸੰਪਰਕ 'ਚ ਕੀਤਾ, ਪਰ ਸਾਨੂੰ ਉਹਨਾਂ ਵੱਲੋਂ ਕੋਈ ਵਾਪਸੀ ਅਸੀਂ ਮੈਸੇਜ ਦੇ ਦਿੱਤਾ ਜੀ, ਅਸੀਂ ਦੱਸ ਰਹੇ ਹਾਂ, ਉਹ ਕਰਾ ਰਹੇ ਨੇ, ਉਹ ਡੀਸੀ ਮੈਡਮ ਨੂੰ ਉਹਨਾਂ ਨੇ ਕਹਿ ਦਿੱਤਾ, ਬਟ ਗਰਾਊਂਡ ਲੈਵਲ ਤੇ ਕੋਈ ਕੰਮ ਨਹੀਂ ਹੋਇਆ ਜੀ।
ਟੀਮ ਦਾ ਜਵਾਬ ਕੀ ਹੁੰਦਾ ਹੈ?
ਨਿੱਜੀ ਜੇਸੀਬੀ ਲਾ ਕੇ ਕੁਝ ਸਮਾਂ ਅਸੀਂ ਇਸ ਨੂੰ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਰਾਤ ਨੂੰ ਉਹੀ ਹਾਲ।
ਬਹੁਤ ਮੁਸ਼ਕਿਲ ਹੈ ਜੀ, ਛੋਟੇ ਬੱਚਿਆਂ ਦਾ ਬਹੁਤ ਮੁਸ਼ਕਿਲ ਹੈ। ਡੇਲੀ ਕਦੇ ਨਾ ਕਦੇ ਕੋਈ ਡਾਕਟਰ ਚੇਂਜ ਕਰਦਾ, ਕਦੇ ਕੁਝ ਕਰਦਾ ਜੀ। ਡੇਲੀ ਦਵਾਈਆਂ ਲੈਣ ਜਾਈਦਾ। ਰਾਹ ਤੋਂ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਸਵੇਰੇ ਸਕੂਲ ਅਸੀਂ ਆਟੋ ਚਲਾਉਂਦੇ ਹਾਂ ਜੀ, ਸਵੇਰੇ ਬੱਚੇ ਲੈ ਕੇ ਜਾਈਦੇ ਹਾਂ ਜੀ। ਇੱਥੋਂ ਦੇਖੀਦਾ ਅੱਗੇ ਜਾ ਕੇ ਵੀ ਰਸਤਾ ਆਇਆ ਨਹੀਂ, ਰਸਤਾ ਬਲੋਕ ਹੈ ਅੱਗੇ, ਬਿਲਕੁਲ ਦਿਖਦਾ ਨਹੀਂ, ਜਦੋਂ ਬੰਦੇ ਨੂੰ ਬੰਦਾ ਨਹੀਂ ਦਿਖਦਾ ਜੀ।
ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਦਲਜੀਤ ਸਿੰਘ ਨੰਬਰਦਾਰ ਜੀ।
ਦਲਜੀਤ ਸਿੰਘ ਜੀ, ਕਿੰਨੀ ਕੁ ਉਮਰ ਹੋ ਗਈ ਤੁਹਾਡੀ?
ਮੇਰੀ 60-62 ਸਾਲ ਹੈ ਜੀ।
62 ਸਾਲ ਹੋ ਗਈ। ਇਸ ਪਿੰਡ ਦਾ 62 ਸਾਲਾਂ 'ਚ ਕਿੰਨਾ ਕੁ ਵਿਕਾਸ ਹੋਇਆ?
ਵਿਕਾਸ ਤਾਂ ਜਿਹੜਾ ਨਹੀਂ ਹੋਇਆ, ਹੋਇਆ, ਨਾਸ ਜ਼ਿਆਦਾ ਹੋਇਆ।
ਤੋਂ ਇਹ ਧੂਏ ਨੇ ਇੰਨੀ ਸਾਡੀ ਤਹਿਲਕਾ ਮਚਾ ਰੱਖਿਆ ਪਿੰਡ ਵਿੱਚ। ਖੁਦ ਮੇਰਾ ਬੇਟਾ ਪਰਸੋਂ ਦਾ ਕਲਾਸ ਜਾਂਦਾ ਸੀ ਆਪਣਾ ਕੰਪਿਊਟਰ ਦੀ ਲਾਣ ਉਹ ਕੱਲ੍ਹ ਦਾ ਐਸੇ ਧੂਏ 'ਚ ਗਲੇ 'ਚ ਫਸਿਆ, ਬਿਮਾਰ ਇੰਨਾ ਹੋਇਆ ਪਿਆ ਵੀ 100 ਤੋਂ ਉੱਤੇ ਬੁਖਾਰ ਸੀ।
ਜੀ,
ਹੁਣ ਵੀ ਮੈਂ ਉਸ ਨੂੰ ਦਵਾਈ ਦਵਾ ਕੇ ਲਿਆ, 100 ਦਾ ਬੁਖਾਰ ਸੀ ਡਿਊਟੀ ਤੋਂ ਆ ਕੇ। ਪਰ ਇਹ ਧੂਏ ਨੇ ਤਾਂ ਸਾਡਾ ਨਾ ਜੀਣਾ ਹਰਾਮ ਕਰ ਦਿਆ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੋਲਿਊਸ਼ਨ ਬੋਰਡ ਮੁਰਦਾਬਾਦ, ਪੋਲਿਊਸ਼ਨ ਬੋਰਡ ਮੁਰਦਾਬਾਦ।
ਅੱਜ ਅਸੀਂ ਲੰਘਦੇ ਹੋਏ ਦੇਖਿਆ, ਫੋਕਲ ਪੁਆਇੰਟ ਤੋਂ ਪਿੰਡ ਦੌਲਤਪੁਰ ਵੱਲ ਜਾ ਰਹੇ ਸੀ ਤਾਂ ਇੱਥੇ ਧੂੰਆਂ ਜਿਹੜਾ ਹੈਗਾ ਉਹ ਸਿਖਰਾਂ ਤੇ ਸੀਗਾ। ਸੋਚਿਆ ਕਿ ਹਲੇ ਇੰਨਾ ਸਿਆਲ ਵੀ ਨਹੀਂ ਹੈਗਾ ਕਿ ਧੁੰਦ ਦਾ ਮੌਸਮ ਹੋਵੇ, ਕੋਹਰਾ ਹੋਵੇ, ਇਹ ਹੈ ਕੀ ਹੈ? ਜਿਵੇਂ ਜਿਵੇਂ ਦੌਲਤਪੁਰ ਦੇ ਨਜ਼ਦੀਕ ਆ ਰਹੇ ਹਾਂ ਤਾਂ ਸਾਹ ਘੁੱਟਣਾ ਜਿਹਾ ਬੰਦ ਹੋ ਗਿਆ। ਮੇਰੇ ਨਾਲ ਦੇ ਸਾਥੀ ਮੂੰਹ ਤੇ ਰੁਮਾਲ ਬੰਨ੍ਹ ਕੇ ਖੜੇ ਨੇ। ਮੈਨੂੰ ਇੱਥੇ ਦੀ ਸਥਿਤੀ ਦੇਖ ਕੇ ਅਚਾਨਕ ਰੁਕ ਕੇ ਦੇਖਣਾ ਪਿਆ ਕਿ ਹੈ ਕੀ ਹੈ ਆਖਿਰਕਾਰ। ਸ਼ਾਇਦ ਤੁਸੀਂ ਦੇਖ ਰਹੇ ਹੋਣੇ, ਹੁਣ ਵੀ ਮੇਰੇ ਮੂਹਰੇ ਧੂੰਆਂ ਦੇ ਜਿਹੜੇ ਹੈਗੇ ਨੇ ਉਹ ਬਰਬੋਲੇ ਜਿਹੇ ਚੱਲ ਰਹੇ ਨੇ। ਆ ਤੁਸੀਂ ਦੇਖ ਸਕਦੇ ਹੋ, ਇਹ ਹਾਲਾਤ ਨੇ ਦੌਲਤਪੁਰ ਦੇ ਨਜ਼ਦੀਕ। ਇੱਥੇ ਤੋਂ ਤਕਰੀਬਨ 200 ਮੀਟਰ ਦੀ ਦੂਰੀ ਤੇ ਰਿਹਾਇਸ਼ ਹੈ। ਤਾਂ ਇੱਥੇ ਦੇ ਹਾਲ ਦੇਖ ਕੇ ਹੈਰਾਨੀ ਪਰੇਸ਼ਾਨੀ ਹੋ ਰਹੀ ਹੈ। ਤਾਂ ਪਿੰਡ ਦੇ ਲੋਕ ਇੱਥੋਂ ਲੰਘਦੇ ਹੋਏ ਸਾਨੂੰ ਮਿਲੇ ਤਾਂ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਲੱਗਿਆ ਕਿ ਇੱਥੇ ਨਜਾਇਜ਼ ਤੌਰ ਦੇ ਉੱਪਰ ਇੱਕ ਕੂੜੇ ਦਾ ਡੰਪ ਬਣਾ ਦਿੱਤਾ ਗਿਆ। ਸ਼ਹਿਰ ਚੋਂ ਲਿਆ ਲਿਆ ਕੇ ਇੱਥੇ ਕੂੜਾ ਸਿੱਟਿਆ ਜਾਂਦਾ ਹੈ। ਇਹ ਕਿਸੇ ਪ੍ਰਾਈਵੇਟ ਜਗ੍ਹਾ ਹੈਗੀ ਹੈ, ਕੋਈ ਸਰਕਾਰੀ ਥਾਂ ਨਹੀਂ ਹੈਗੀ। ਇਹਦੇ ਉੱਪਰ ਕੂੜਾ ਸਿੱਟਦੇ ਨੇ ਤੇ ਇਸੇ ਕੂੜੇ ਦੇ ਵਿੱਚ ਅੱਗ ਜਿਹੜੀ ਹੈ ਧਧਕਦੀ ਰਹਿੰਦੀ ਹੈ, ਧੂੰਆਂ ਜਿਹੜਾ ਨਿਕਲਦਾ ਰਹਿੰਦਾ ਹੈਗਾ। ਤੁਸੀਂ ਉਹ ਦੇਖੋਗੇ ਵੀ ਥੋੜੀ ਜਿਹੀ ਦੂਰ ਜਾ ਕੇ ਸਾਹਮਣੇ ਲੋ ਵੀ ਜਿਹੜੀ ਹੈਗੀ ਅੱਗ ਦੀ ਦਿਖਾਈ ਦੇ ਰਹੀ ਹੈ। ਜਗ੍ਹਾ ਜਗ੍ਹਾ ਤੇ ਧੂੰਆਂ ਜਿਹੜਾ ਹੈਗਾ ਉਹ ਨਿਕਲਦਾ ਦਿਖੇਗਾ। ਤੇ ਇਹ ਵੀ ਸੁਣਿਆ ਕਿ ਇੱਥੇ ਕੁਝ ਥਾਵਾਂ ਦੇ ਉੱਪਰ ਤਾਰਾਂ ਤੂਰਾਂ ਵੀ ਫੂਕੀਆਂ ਜਾਂਦੀਆਂ ਨੇ। ਤਾਂ ਸਿੱਧੇ ਤੌਰ ਤੇ ਜਦੋਂ ਪਲਾਸਟਿਕ ਫੁਕਦਾ ਹੈ, ਤਾਰਾਂ ਫੁਕਦੀਆਂ ਨੇ, ਸਾਹ ਦੀਆਂ ਬਿਮਾਰੀਆਂ ਹੋਣੀਆਂ ਵੀ ਸੰਭਵ ਨੇ ਤੇ ਇੱਥੇ ਤੱਕ ਕਿ ਘਾਤਕ ਬਿਮਾਰੀ ਕੈਂਸਰ ਦੇ ਹੋਣ ਦੇ ਵੀ ਖਤਰੇ ਜਿਹੜੇ ਇਲਾਕੇ ਵਿੱਚ ਵੱਧ ਜਾਂਦੇ ਨੇ। ਪਰ ਪ੍ਰਸ਼ਾਸਨ ਵੱਲੋਂ ਇੱਥੇ ਕੁਝ ਹੋਇਆ ਜਾਂ ਨਹੀਂ ਹੋਇਆ, ਇਹਦੇ ਬਾਰੇ ਮੈਂ ਖੁਦ ਨਹੀਂ, ਇਸ ਪਿੰਡ ਦੇ ਵਾਸਨੀਕ ਦੱਸਣਗੇ, ਜੋ ਕਿ ਇੱਥੋਂ ਲੰਘ ਰਹੇ ਸੀ ਤਾਂ ਅਸੀਂ ਰੋਕਿਆ, ਰੋਕ ਕੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਬਾਪੂ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੱਜਣ ਸਿੰਘ ਹੈ ਜੀ।
ਤੁਸੀਂ ਇਹ ਦੱਸੋ ਵੀ ਅਸੀਂ ਗੱਲ ਕਰਨੀ ਵੀ ਮੁਸ਼ਕਲ ਹੋ ਰਹੀ ਹੈ, ਸਾਹ ਲੈਣਾ ਔਖਾ ਹੋ ਰਿਹਾ, ਤੁਸੀਂ ਇੱਥੇ ਰਹਿੰਦੇ ਹੋ?
ਬਹੁਤ ਜੀਣਾ ਮੁਸ਼ਕਲ ਹੋਇਆ ਵਾ। ਇੱਕ ਹਫ਼ਤੇ ਤੋਂ ਇਹ ਧੂਏ ਨੇ ਇੰਨੀ ਸਾਡੀ ਤਹਿਲਕਾ ਮਚਾ ਰੱਖਿਆ ਪਿੰਡ ਵਿੱਚ। ਖੁਦ ਮੇਰਾ ਬੇਟਾ ਪਰਸੋਂ ਦਾ ਕਲਾਸ ਜਾਂਦਾ ਸੀ ਆਪਣਾ ਕੰਪਿਊਟਰ ਦੀ ਲਾਣ ਉਹ ਕੱਲ੍ਹ ਦਾ ਐਸੇ ਧੂਏ 'ਚ ਗਲੇ 'ਚ ਫਸਿਆ, ਬਿਮਾਰ ਇੰਨਾ ਹੋਇਆ ਪਿਆ ਵੀ 100 ਤੋਂ ਉੱਤੇ ਬੁਖਾਰ ਸੀ।
ਜੀ,
ਹੁਣ ਵੀ ਮੈਂ ਉਸ ਨੂੰ ਦਵਾਈ ਦਵਾ ਕੇ ਲਿਆ, 100 ਦਾ ਬੁਖਾਰ ਸੀ ਡਿਊਟੀ ਤੋਂ ਆ ਕੇ, ਪਰ ਇਹ ਧੂਏ ਨੇ ਤਾਂ ਸਾਡਾ ਨਾ ਜੀਣਾ ਹਰਾਮ ਕਰ ਦਿਆ। ਪਤਾ ਨਹੀਂ ਕਿਹੜਾ ਇਹਨੇ ਰਾਤ ਨੂੰ ਅੱਗ ਲਾ ਜਾਂਦਾ ਕਿ ਸਮਝ ਤੋਂ ਬਾਹਰ ਹੀ ਆ। ਪ੍ਰਸ਼ਾਸਨ ਵੀ ਕਈ ਵਾਰੀ ਦੇਖ ਚੁੱਕਿਆ, ਵੀਡੀਓ ਵੀਡੀਓ ਪਾਈਆਂ ਬੰਦਿਆਂ ਨੇ, ਸਾਡੇ ਪਿੰਡ ਦੇ ਵਸਨੀਕਾਂ ਨੇ, ਪਰ ਬਹੁਤ ਹੀ ਬੁਰਾ ਹਾਲ ਆ, ਕੋਈ ਸੁਣਵਾਈ ਨਹੀਂ ਹੋ ਰਹੀ, ਬਿਲਕੁਲ ਹੀ ਮਰਨ ਕਿਨਾਰੇ ਵਾਲਾ ਪਿੰਡ ਦਾ ਕੰਮ ਹੋਇਆ ਪਿਆ ਜੀ।
ਕਿੰਨੀ ਕੁ ਆਬਾਦੀ ਹੈ ਇਸ ਇਲਾਕੇ ਦੇ ਵਿੱਚ?
ਆਬਾਦੀ ਘੱਟੋ ਘੱਟ 2000 3000 ਤੱਕ ਦੇ ਤਕਰੀਬ ਚ ਆਬਾਦੀ ਹੈਗੀ ਹੈ ਜੀ ਇੱਥੇ।
ਤੇ ਬਜ਼ੁਰਗ ਕਿੰਨੇ ਕੁ ਹੋਣੇ ਆ?
ਬਜ਼ੁਰਗ ਕਾਫੀ ਬਜ਼ੁਰਗ ਨੇ, ਬਜ਼ੁਰਗ ਵੀ ਵਿੱਚ ਸਾਡੀ ਮਾਤਾ ਜੀ 90 ਸਾਲ ਦੀ ਆ। ਅਸੀਂ ਉਹਨੂੰ 2-3 ਦਿਨ ਤੋਂ ਕਮਰੇ 'ਚ ਅੰਦਰ ਤਾੜਿਆ ਪਿਆ ਵੀ ਬਾਹਰ ਨਹੀਂ ਨਿਕਲਣ ਦੇ ਰਹੇ, ਧੁੱਪ ਧਾਪ 'ਚ ਵੀ ਧੂਏ ਨੇ ਇੰਨਾ ਬੁਰਾ ਹਾਲ ਕਰਿਆ। ਦੋ ਪਿਛਲੇ ਜਿਹੜੇ ਲੰਘੇ 3 ਦਿਨ, ਉਹਨਾਂ ਦਾ ਸਾਨੂੰ ਬਾਹਰ ਕੱਪੜੇ ਸੁਕਾਣੇ ਵੀ ਔਖੇ ਹੋ ਗਏ ਬਾਹਰ ਤੁਰਨਾ, ਇੰਨਾ ਬੁਰਾ ਹਾਲ।
ਸਿਹਤ ਮੰਤਰੀ ਸਾਹਿਬ, ਇਹ ਤੁਹਾਡਾ ਇਲਾਕਾ ਹੈ, ਤੁਸੀਂ ਇਸੇ ਇਲਾਕੇ ਦੇ ਐਮਐਲਏ ਵੀ ਹੋ, ਇਹ ਦਿਹਾਤੀ ਦੇ ਵਿੱਚ ਆਉਂਦਾ ਹੈ। ਤੁਸੀਂ ਜਿਹੜਾ ਇਸ ਇਲਾਕੇ ਦੇ ਵਿੱਚ ਘੁੰਮ ਰਹੇ ਹੋ, ਇੱਥੇ ਦੇ ਡੀਸੀ ਦੇ ਨਾਲ ਤੁਸੀਂ ਗੱਲ ਕਰਦੇ ਹੋ, ਮੀਟਿੰਗ ਬੁਲਾਉਂਦੇ ਹੋ ਕਿ ਪਟਿਆਲਾ ਕੀ ਪੂਰੇ ਪੰਜਾਬ ਦੇ ਜਿੰਨੇ ਪਿੰਡ ਨੇ ਉਹਨਾਂ ਦੇ ਵਿਕਾਸ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਨੇ। ਪਿੰਡਾਂ ਦੇ ਵਿੱਚ ਤੁਸੀਂ ਥਾਪਰ ਮਾਡਲ, ਤੁਸੀਂ ਸੀਚੇਵਾਲ ਮਾਡਲ ਜਿਹੜਾ ਹੈਗਾ ਉਹਦੇ ਉੱਪਰ ਪੂਰਾ ਜ਼ੋਰ ਦੇ ਰਹੇ ਹੋ ਕਿ ਛੱਪੜ ਸਾਫ਼ ਹੋਣੇ ਚਾਹੀਦੇ ਹੈ, ਕਿਧਰੇ ਕਚਰਾ ਨਹੀਂ ਹੋਣਾ ਚਾਹੀਦਾ ਹੈਗਾ, ਕਿਧਰੇ ਕੋਈ ਸਟਰੀਟ ਲਾਈਟ ਬੰਦ ਹੈ ਤਾਂ ਉਹ ਚੱਲਦੀ ਹੋਣੀ ਚਾਹੀਦੀ ਹੈ, ਸੜਕਾਂ ਇੰਨੀ ਵਧੀਆ ਹੋਣੀ ਚਾਹੀਦੀਆਂ ਕਿ ਲੋਕਾਂ ਨੂੰ ਸੁਵਿਧਾ ਮਿਲੇ। ਦੌਲਤਪੁਰ ਪਟਿਆਲੇ ਦੇ ਬਿਲਕੁਲ ਨਾਲ ਲੱਗਦਾ ਪਿੰਡ ਹੈ, ਕਹਿ ਲਈਏ ਕਿ ਪਟਿਆਲੇ ਦੇ ਵਿੱਚ ਹੀ ਹੈ, ਇਹਦਾ ਇਲਾਕਾ ਐਮਸੀ ਦੇ ਅੰਡਰ ਵੀ ਆਉਂਦਾ ਹੈਗਾ। ਉਹਦੇ ਬਾਵਜੂਦ ਨਾ ਤਾਂ ਸਾਨੂੰ ਇੱਥੇ ਕੋਈ ਸੜਕ ਦਿਖੀ ਹੈ ਜਿੱਥੋਂ ਦੀ ਕੋਈ ਵਧੀਆ ਤਰੀਕੇ ਨਾਲ ਆਪਣੇ ਘਰ ਨੂੰ ਆ ਜਾ ਸਕੇ, ਨਾ ਸਾਨੂੰ ਦੂਰ ਦੂਰ ਤੱਕ ਕਿਤੇ ਕੋਈ ਸਟਰੀਟ ਲਾਈਟ ਲੱਗੀ ਹੋਈ ਦਿਖਦੀ ਹੈ ਤਾਂ ਕਿ ਇੱਥੇ ਤੋਂ ਰਾਹ ਜਿਹੜਾ ਲੰਘਦਾ ਦਿਖ ਸਕੇ।
ਹਫ਼ਤੇ ਤੋਂ ਵੀ ਜ਼ਿਆਦਾ ਹੋ ਗਿਆ।
ਅਜਿਹਾ ਕੁਝ ਨਹੀਂ ਹੈਗਾ। ਸੀ ਫੋਕਲ ਪੁਆਇੰਟ ਦਾ ਕੰਮ ਆਏ ਤਾਂ ਮਜਬੂਰਨ ਦੇਖਿਆ ਕਿ ਇਧਰੋਂ ਧੂੰਆਂ ਕਿਵੇਂ ਆ ਰਿਹਾ, ਤਾਂ ਆ ਕੇ ਅੱਗੇ ਵੇਖਿਆ ਤਾਂ ਸਾਨੂੰ ਆਹ ਕੁਝ ਮਿਲਿਆ। ਤੇ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਸਾਨੂੰ ਆਪਣੇ ਬਜ਼ੁਰਗਾਂ ਨੂੰ ਕਮਰਿਆਂ ਦੇ ਵਿੱਚ ਬੰਦ ਕਰਕੇ ਰੱਖਣਾ ਪੈ ਰਿਹਾ ਤਾਂ ਜੋ ਉਹਨਾਂ ਨੂੰ ਸਾਹ ਦੀ ਦਿੱਕਤ ਨਾ ਆ ਜੇ। ਇੱਕ ਜਵਾਕ ਪੜਨ ਵਾਲਾ ਜਿਹੜਾ ਜਾਂਦਾ ਸੀਗਾ, ਉਹਨੂੰ 100 ਤੋਂ ਉੱਤੇ ਦਾ ਬੁਖਾਰ ਹੋ ਜਾਂਦਾ, ਟੈਂਪਰੇਚਰ ਹੋ ਜਾਂਦਾ, ਉਹਨੂੰ ਹਸਪੀਟਲ ਤੱਕ ਲੈ ਜਾਣਾ ਪੈਂਦਾ। ਅਜਿਹਾ ਬਜ਼ੁਰਗ ਹੁਣ ਦੱਸ ਕੇ ਹਟੇ ਨੇ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਸਰ ਮਨਮੋਹਨ ਸਿੰਘ ਆ ਜੀ।
ਮਨਮੋਹਨ ਜੀ, ਇਹ ਤੁਸੀਂ ਇਸੇ ਪਿੰਡ ਦੇ ਵਾਸੀ ਹੋ?
ਹਾਂਜੀ ਸਰ, ਇਸੇ ਪਿੰਡ ਦੇ ਵਾਸੀ ਆ।
ਇਹ ਕਿੰਨੀ ਦੇਰ ਤੋਂ ਇਸ ਤਰ੍ਹਾਂ ਦਾ ਸਿਲਸਿਲਾ ਚੱਲਿਆ ਆ ਰਿਹਾ ਹੈਗਾ?
ਸਰ ਇਹ ਕਹਿੰਦਾ ਮਤਲਬ ਹਫ਼ਤੇ ਤੋਂ ਜ਼ਿਆਦਾ ਚਿਰ ਹੋ ਗਿਆ ਜੀ। ਵੀ ਕਹਿੰਦਾ ਮਤਲਬ ਸਰ ਇਹ ਜਿਹੜਾ ਧੂੰਆਂ ਚੱਲ ਰਿਹਾ, ਇਹਦੇ ਕਰਕੇ ਦੇਖੋ ਮੇਰੇ ਤੋਂ ਵੀ ਨਾ ਸਰ ਬੋਲਿਆ ਨਹੀਂ ਜਾ ਰਿਹਾ ਹੈਗਾ। ਵੀ ਜਿਹੜੇ ਸਾਡੇ ਘਰ ਦੇ ਬਜ਼ੁਰਗ ਆ, ਉਹ ਵੀ ਸਰ ਸ਼ਾਮ ਸਵੇਰੇ ਜਾਣੀ ਕਿ ਕਮਰੇ ਤੋਂ ਬਾਹਰ ਨਿਕਲਦੇ ਤਾਂ ਮਾਸਕ ਲਾਣਾ ਪੈ ਰਿਹਾ। ਬਿਨਾਂ ਮਾਸਕ ਤੋਂ ਸਾਡੇ ਘਰਾਂ 'ਚ ਆਪਾਂ ਤਾਂ ਉਰੇ ਖੜੇ ਆ, ਫਿਰ ਵੀ ਇਹ ਸਾਨੂੰ ਪਤਾ ਸੀ ਕਿਵੇਂ ਖੜੇ ਆ। ਵੀ ਸਾਹ ਰੁਕਿਆ ਵਾ, ਉਹਦੇ ਕਰਕੇ ਸਰ ਲੰਘਿਆ ਨੀ ਜਾਂਦਾ, ਹਫ਼ਤੇ ਜ਼ਿਆਦਾ ਹੋ ਗਿਆ।
ਸਾਹ ਰੋਕਿਆ ਹੋਇਆ।
ਬਜ਼ੁਰਗਾਂ ਨੂੰ ਤੇ ਬੱਚਿਆਂ ਨੂੰ ਜ਼ਿਆਦਾ ਦਿੱਕਤ ਆ ਰਹੀ ਹੈ, ਇਹ ਸਾਹ ਨਹੀਂ ਆਉਂਦਾ ਹੈਗਾ।
ਮਨਮੋਹਨ ਜੀ, ਇਹ ਜਿਹੜਾ ਕੂੜਾ ਦੇਖ ਰਹੇ ਆ, ਇਹ ਇੱਕ ਡੇਢ ਹਫ਼ਤੇ ਦਾ ਤਾਂ ਲੱਗਦਾ ਨਹੀਂ, ਕਿੰਨੀ ਕੁ ਦੇਰ ਤੋਂ ਇੱਥੇ ਡੰਪ ਬਣੇ ਆ?
ਹਾਂਜੀ ਸਰ। ਇਹ ਤਾਂ ਸਰ ਕਾਫੀ ਚਿਰ ਤੋਂ ਚੱਲ ਰਿਹਾ ਜੀ ਕੂੜਾ ਇਹ। ਤੇ ਇਹ ਜਿਵੇਂ ਹੁਣ ਜੇ ਸ਼ਹਿਰ ਤੋਂ ਆਉਂਦੇ ਆ ਨਾ, ਜਿਵੇਂ ਜਿਹੜਾ ਕੂੜਾ ਕਰਕਟ ਆ ਰਿਹਾ ਜੀ, ਉਹ ਉਰੇ ਸਰ ਡੰਪ ਬਣਾਇਆ ਹੋਇਆ ਇਹਨਾਂ ਨੇ। ਤੇ ਕਿਸੇ ਜ਼ਿਮੀਂਦਾਰ ਨੇ ਜ਼ਮੀਨ ਆਪਣੀ ਪਟਾ ਲਈ ਸੀਗੀ।
ਤੁਹਾਡੇ ਇਲਾਕੇ ਦੇ ਵਿੱਚ ਨਗਰ ਪੰਚਾਇਤ ਹੈ, ਤੁਹਾਡਾ ਸਰਪੰਚ ਹੋਏਗਾ, ਇਲਾਕੇ ਦਾ ਐਮਸੀ ਹੋਏਗਾ, ਕੀ ਉਹਨੂੰ ਆਹ ਕੂੜਾ ਕਰਕਟ ਦਿਖਿਆ ਨਹੀਂ ਜਾਂ ਪਿੰਡ ਵਾਲਿਆਂ ਨੇ ਕਿਹਾ ਨਹੀਂ ਵੀ ਆਪਣੇ ਪਿੰਡ ਦੇ ਸਿਰੇ ਤੇ ਆਹ ਸਾਰਾ ਕੁਝ ਹੋ ਰਿਹਾ?
ਸਰ, ਜਿਹੜਾ ਸਰਪੰਚ ਸੀਗਾ ਉਹ ਚੜ੍ਹਾਈ ਕਰ ਗਿਆ ਤੇ ਇਸ ਕਰਕੇ ਬਸ ਹੁਣ ਫਿਰ ਪੰਚਾਇਤ ਉਹ ਜੋ ਵੀ ਕਰ ਰਹੀ ਹੈ ਉਹ ਕਰ ਰਹੀ ਹੈ ਜੀ। ਮੇਨ ਸਰਪੰਚ ਸੀਗਾ, ਉਹ ਚੜ੍ਹਾਈ ਕਰ ਗਏ ਸੀਗੇ ਤੇ ਇਸ ਕਰਕੇ ਫਿਰ ਹੁਣ ਪੰਚਾਇਤ ਕਰ ਰਹੀ ਆ। ਪਰ ਅਸੀਂ ਸਰ ਪ੍ਰਦੂਸ਼ਣ ਬੋਰਡ 'ਚ ਵੀ ਜਾ ਕੇ ਆਏ ਆ ਤੇ ਡੀਸੀ ਮੈਡਮ ਨੂੰ ਮਿਲ ਕੇ ਆਏ ਆ ਵੀ ਸਾਡਾ ਧੂਏ ਦਾ ਵੀ ਹੱਲ ਕਰ ਦਿਓ, ਵੀ ਸਾਨੂੰ ਪਰੇਸ਼ਾਨੀ ਆ ਰਹੀ ਹੈ ਸਵੇਰੇ ਸ਼ਾਮ ਬੱਚੇ ਆ। ਨਾਲ ਹੀ ਸਰ ਸਾਡੇ ਪਿੰਡ ਦਾ ਸਕੂਲ ਆ ਉਰੇ, ਸਰਕਾਰੀ ਪ੍ਰਾਇਮਰੀ ਸਕੂਲ ਆ ਸਰ, ਇਹ ਬਿਲਕੁਲ ਨਾਲ ਆ। ਇਹ ਬੱਚਿਆਂ ਨੂੰ ਸਰ ਜਿੱਦਾਂ ਦੇ ਇਹ ਚੱਲ ਰਿਹਾ ਉਦਾਂ ਦੇ ਸਰ ਅਸੀਂ ਬੱਚੇ ਸਕੂਲ 'ਚ ਨਹੀਂ ਭੇਜ ਰਹੇ।
ਕਿੰਨੇ ਕੁ ਮੀਟਰ ਦੀ ਦੂਰੀ ਤੇ ਸਕੂਲ?
ਸਰ ਆਹ ਨਾਲ ਹੀ ਆ, ਬਸ 10 ਮਿੰਟ ਦਾ ਰਾਹ ਵੀ ਨਹੀਂ ਹੈਗਾ ਜੀ, 5 ਮਿੰਟ ਦਾ ਰਾਹ ਹੈ ਬਿਲਕੁਲ ਹੀ ਜੀ। ਤੇ ਕਹਿਣ ਦਾ ਮਤਲਬ ਬੱਚਿਆਂ ਨੂੰ ਇੰਨੀ ਪਰੇਸ਼ਾਨੀ ਆ ਰਹੀ ਹੈ ਸਰ, ਬੱਚੇ ਸਕੂਲ ਬਿਲਕੁਲ ਜਾ ਨਹੀਂ ਸਕਦੇ ਹੈਗੇ। ਤੇ ਕਹਿਣ ਦਾ ਮਤਲਬ ਇਹਨੇ ਧੂਏ ਕਰਕੇ ਵੀ ਉਰੇ ਮੇਨ ਸਾਡੇ ਪਿੰਡ ਦਾ ਰਾਹ ਇਹੀ ਆ, ਉਰੇ ਸਰ 10-12 ਪਿੰਡ ਲੰਘਦੇ ਆ ਇਹ ਸਾਰੇ, ਜਾਣੀ ਕਿ ਉਰੇ ਤੁਸੀਂ ਸਵੇਰੇ ਦੇਖੋਗੇ ਸ਼ਾਮੀ ਤਾਂ ਉਰੇ ਜਾਮ ਲੱਗ ਜਾਂਦਾ। ਅੱਜ ਤਾਂ ਫਿਰ ਵੀ ਪਿੰਡਾਂ ਨੇ ਰਲ ਮਿਲ ਕੇ ਜਾਣੀ ਕਿ ਸੈਟਿੰਗ ਕਰ ਰਹੇ ਆ ਫਿਰ ਵੀ, ਪਰ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਦੇ ਰਿਹਾ ਹੈਗਾ ਇਸ ਬੰਨੀ।
ਪਿੰਡ ਵਾਲੇ ਰਲ ਕੇ ਇਹਨੂੰ ਬੁਝਾਉਣ ਦੀ ਕੋਸ਼ਿਸ਼ ਕਰਦੇ ਆ।
ਪਿੰਡ ਵਾਲੇ ਲੱਗੇ ਪਏ ਆ ਸਰ, ਧਿਆਨ ਕਰ ਰਹੇ ਆ। ਤੇ ਬਾਕੀ ਜਾਣੀ ਕਿ ਜਿਹੜਾ ਇਹ ਧੂੰਆਂ ਨਾ ਸਰ, ਇਹ ਜ਼ਿਆਦਾ ਗਲ ਨੂੰ ਫੜ ਰਿਹਾ, ਇਹ ਜਾਣੀ ਕਿ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਵੀ ਕਹਿਣ ਦਾ ਮਤਲਬ ਸਾਡੇ ਪਿੰਡ 'ਚ 10-12 ਬੰਦੇ ਤਾਂ ਬਿਮਾਰ ਪਏ ਆ ਜੀ।
ਸੋ ਮੇਰੇ ਤੋਂ ਇਲਾਵਾ ਜਿਨ੍ਹਾਂ ਨਾਲ ਮੈਂ ਗੱਲ ਕਰ ਰਿਹਾ ਸੀ ਉਹਨਾਂ ਤੋਂ ਇਲਾਵਾ ਜੇਕਰ ਮੈਂ ਸਾਰਿਆਂ ਤੇ ਕੈਮਰਾ ਘੁਮਾਵਾਂ, ਕਿਸੇ ਵੀ ਵਿਅਕਤੀ ਦਾ ਮੂੰਹ ਜਿਹੜਾ ਹੈਗਾ ਅਜਿਹਾ ਨਹੀਂ ਜਿਹੜਾ ਢਕਿਆ ਹੋਇਆ ਨਾ ਹੋਵੇ। ਢਕੇ ਹੋਣ ਦੇ ਬਾਵਜੂਦ ਵੀ ਖੰਘ ਕਰਦੇ ਹੋਏ ਦਿਖਾਈ ਦੇ ਰਹੇ ਨੇ। ਸੋ ਇਹ ਹਾਲਾਤ ਨੇ ਇੱਥੇ ਦੇ, ਤਾਂ ਤੁਸੀਂ ਲਾ ਸਕਦੇ ਹੋ ਕਿ ਜਿਨ੍ਹਾਂ ਨੇ ਹੁਣ ਘਰੇ ਪੂਰਾ ਕੰਮਕਾਰ ਕਰਕੇ ਜਾਣਾ ਹੋਏਗਾ, ਰੋਟੀ ਪਾਣੀ ਛਕਣੀ ਹੋਏਗੀ, ਉਹ ਕਿਸ ਤਰ੍ਹਾਂ ਮੂੰਹ ਤੋਂ ਕੱਪੜਾ ਲਾਹ ਕੇ ਬਹਿੰਦੇ ਹੋਣਗੇ, ਕਿਵੇਂ ਆਪਣੇ ਘਰ 'ਚ ਠੀਕ ਸਮਝਦੇ ਹੋਣੇ। ਬਾਪੂ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਦਲਜੀਤ ਸਿੰਘ ਨੰਬਰਦਾਰ ਜੀ।
ਦਲਜੀਤ ਸਿੰਘ ਜੀ, ਕਿੰਨੀ ਕੁ ਉਮਰ ਹੋ ਗਈ ਤੁਹਾਡੀ?
ਮੇਰੀ 60-62 ਸਾਲ ਹੈ ਜੀ।
62 ਸਾਲ ਹੋ ਗਈ। ਇਸ ਪਿੰਡ ਦਾ 62 ਸਾਲਾਂ 'ਚ ਕਿੰਨਾ ਕੁ ਵਿਕਾਸ ਹੋਇਆ?
ਵਿਕਾਸ ਤਾਂ ਜਿਹੜਾ ਨਹੀਂ ਹੋਇਆ ਹੋਇਆ, ਨਾਸ ਜ਼ਿਆਦਾ ਹੋਇਆ।
ਵਿਕਾਸ ਨਹੀਂ ਹੋਇਆ, ਨਾਸ਼ ਜ਼ਿਆਦਾ ਹੋਇਆ।
ਨਾਸ ਜ਼ਿਆਦਾ ਹੋ ਰਿਹਾ।
ਜਦੋਂ ਹੜ੍ਹ ਆਉਂਦਾ, ਪੁਲ ਦੀ ਦਿੱਕਤ ਸਾਹਮਣੇ ਸੀਗੀ, ਉਹ ਪੁਲ ਬਣਨ ਲੱਗ ਗਿਆ, ਥੋੜੀ ਸੁਣ ਲਈ ਲੱਗਦਾ, ਪਰ ਉਹ ਪੁਲ ਤੇ ਬਣਦੇ ਬਣਦੇ ਹੋਰ ਦਿੱਕਤਾਂ ਕਿਹੜੀਆਂ ਆਈਆਂ?
ਹੋਰ ਦਿੱਕਤ ਤੁਹਾਨੂੰ ਇਹੀ ਸਭ ਤੋਂ ਵੱਡੀ ਦਿੱਕਤ ਇਹੀ ਆ ਗਈ ਹੈ ਜੀ, ਧੂੰਆਂ ਤੇ ਮਤਲਬ ਬੱਚਿਆਂ ਦਾ ਸਾਰਾ, ਇਹਨਾਂ ਬੱਚੇ ਬਿਮਾਰ ਪਏ ਨੇ, ਸਕੂਲ ਦੇ 2 ਦਿਨ ਦਾ ਸਕੂਲ ਪਹਿਲਾਂ ਬੰਦ ਰਿਹਾ ਹੈ। ਹਾਂਜੀ।
ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਤੁਸੀਂ, ਜਿਹੜੇ ਤੁਹਾਡੇ ਇਲਾਕੇ ਦੇ ਐਮਐਲਏ ਹੈਗੇ ਨੇ ਜਾਂ ਮੰਤਰੀ ਹੈਗੇ ਨੇ, ਉਹਨਾਂ ਨਾਲ ਕਦੀ ਮਿਲਣ ਦੀ ਕੋਸ਼ਿਸ਼ ਕੀਤੀ ਹੈ ਜਾਂ ਐਮਸੀ ਨੂੰ ਕਦੀ ਗੱਲ ਕੀਤੀ ਹੈ?
ਅਸੀਂ ਕੋਸ਼ਿਸ਼ ਕੀਤੀ ਹੈ ਐਮਐਲਏ ਸਾਹਿਬ ਮਿਲਣ ਨੂੰ, ਉਹ ਅਨੰਦਪੁਰ ਸਾਹਿਬ ਗਏ ਹੋਏ ਨੇ ਜੀ। ਤੇ ਉਹਨਾਂ ਨਾਲ ਫੋਨ ਤੇ ਗੱਲ ਹੋਈ ਸੀ। ਉਹ ਕੁਛ ਪ੍ਰਸ਼ਾਸਨ ਨੂੰ ਕਿਹਾ ਵੀ ਹੈ ਵੀ ਜਾ ਕੇ ਮਤਲਬ ਵੀ ਉਹ ਜਿੰਨਾ ਚਿਰ ਪ੍ਰਸ਼ਾਸਕ ਦਾ ਜੀਸੀਬੀ ਮਸ਼ੀਨ ਵਗੈਰਾ ਨਹੀਂ ਲਾਉਂਦੇ, ਜਦ ਤੱਕ ਮਤਲਬ ਅਗਨੀਬਾਜੀ ਉਹ ਮਸ਼ੀਨ ਲੱਗੀ ਹੋਈ ਸੀਗੀ ਅੱਜ, ਪਰ ਇੰਨਾ ਜ਼ਿਆਦਾ ਕਾਬੂ ਨਹੀਂ ਪੈ
ਸੁਣਨਾ ਚਾਹਿਆ ਕਿ ਇਹ ਜਿਹੜੀ ਥਾਂ ਹੈਗੀ ਪ੍ਰਾਈਵੇਟ ਹੈਗੀ ਜਿੱਥੇ ਕੂੜਾ ਗਿਰ ਰਿਹਾ?
ਹਾਂਜੀ, ਇਹ ਪ੍ਰਾਈਵੇਟ ਕੇ ਜ਼ਿਮੀਂਦਾਰ ਦੀ ਜ਼ਮੀਨ ਹੈ ਜੀ।
ਤੇ ਉਹ ਉਹਨਾਂ ਵੱਲੋਂ ਰੋਕਿਆ ਨਹੀਂ ਜਾਂਦਾ ਤੇ ਗੰਦਗੀ ਪੈ ਰਹੀ ਹੈ ਪਿੰਡ ਦੇ ਲੋਕ
ਰਹਿੰਦੇ ਨੇ ਜੀ, ਉਹਨਾਂ ਨੂੰ ਫੋਨ ਤੇ ਵੀ ਗੱਲ ਕੀਤੀ ਹੈ ਵੀ ਤੁਸੀਂ ਮਤਲਬ ਇਹਦਾ ਕੰਮ ਬੰਦ ਕਰੋ ਉਹਨਾਂ ਨੂੰ, ਉਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ ਇਹਦੇ ਬਾਰੇ।
ਕੀ ਲੱਗਦਾ ਕਿ ਇੱਥੇ ਕੂੜਾ ਕਰਕਟ ਸਿੱਟਣ ਦਾ ਪੈਸਾ ਜਾਂਦਾ ਹੋਣਾ?
ਬਿਲਕੁਲ ਜਾਂਦਾ ਹੋਣਾ ਜੀ ਪੈਸਾ।
ਪੈਸੇ ਲੈਂਦੇ।
ਹਾਂਜੀ, ਪੈਸੇ ਲੈਂਦੇ ਨੇ।
ਪੈਸੇ ਲੈ ਕੇ ਸਰ ਕਰਦੇ ਆ ਜੀ।
ਬਾਕੀ ਸਰ ਵੀ ਮੇਨ ਕੰਮ ਜਿਹੜਾ ਸਾਡੇ ਪਿੰਡ ਦਾ ਪੁਲ ਆ, ਇਹਦਾ ਤਾਂ ਸਰ ਜੀ ਵੀ ਕਹਿੰਦਾ ਮਤਲਬ ਅਸੀਂ ਇੱਕ ਭਾਰਤ ਸਰਕਾਰ ਅੱਗੇ ਹੱਥ ਵੀ ਜੋੜਤੇ ਵੀ ਸਾਡੇ ਪਿੰਡ ਦਾ ਪੁਲ ਦਾ ਵੀ ਕੰਮ ਹੋ ਜੇ। ਵੀ ਕਹਿੰਦਾ ਮਤਲਬ ਦੇਖੋ ਸਰ, ਜਦ ਵੀ ਅਸੀਂ ਉਰੇ ਇਹ ਅੱਜ ਤੋਂ ਇਹਨੂੰ ਮਤਲਬ 2 ਸਾਲ ਤੋਂ ਜ਼ਿਆਦਾ ਕੰਮ ਸ਼ੁਰੂ ਹੋ ਗਿਆ ਪੁਲ ਦੇ ਕੰਮ ਨੂੰ। ਤੇ ਕਹਿੰਦਾ ਮਤਲਬ ਜਦੋਂ ਅਸੀਂ ਠੇਕੇਦਾਰ ਕੋਲ ਜਾਂਦੇ ਆ, ਉਹ ਕਹਿੰਦੇ ਨੇ ਕਦੇ ਡਰਾਇੰਗ ਨਹੀਂ ਬਣੀ, ਕਦੇ ਸਰ ਕਹਿੰਦੇ ਵੀ ਠੇਕੇਦਾਰ ਬਦਲ ਗਿਆ। ਵੀ ਸਾਨੂੰ ਪਿੰਡ ਦੇ ਨੂੰ ਬਹੁਤ ਪਰੇਸ਼ਾਨੀ ਨਾਲ ਨਿਕਲਣਾ ਪੈ ਰਿਹਾ ਉਰੇ ਨੂੰ। ਵੀ ਕਹਿੰਦਾ ਵੀ ਕੱਚਾ ਰਾਹ ਬਣਾਇਆ ਪਿਆ, ਵੀ ਕਦੇ ਉਰੇ ਜਾਣੀ ਕਿ ਦਿੱਕਤ ਆਉਂਦੀ ਹੈ, ਬੱਚੇ ਲੰਘਦੇ ਆ ਉਰੇ, ਮਿੱਟੀ ਘੱਟਾ, ਬਹੁਤ ਜ਼ਿਆਦਾ ਪ੍ਰਦੂਸ਼ਣ ਆ। ਜਿਹੜੀ ਮੇਨ ਸੜਕ ਆ, ਸਾਡੇ ਪਿੰਡ ਦਾ ਪੁਲ ਆ, ਜੇ ਉਹ ਪੁਲ ਬਣ ਜਾਂਦਾ ਟਾਈਮ ਨਾਲ ਤਾਂ ਸਾਨੂੰ ਸਰ ਇੱਧਰੋਂ ਧੱਕੇ ਖਾਣੇ ਨਾ ਪੈਂਦੇ। ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਵੀ ਜ਼ਿਆਦਾਤਰ ਬੱਚਿਆਂ ਨੂੰ ਸਕੂਲ ਵਾਲੇ, ਕਿਉਂਕਿ ਸਰਕਾਰੀ ਸਕੂਲ ਨੇੜੇ ਆ ਜੀ। ਪਿੰਡ ਦਾ ਪੁਲ ਤਾਂ ਸਾਡਾ ਵੀ ਬਹੁਤ ਅੱਧ ਵਿਚਾਲੇ ਫਸਿਆ ਵਾ, ਜਿਵੇਂ ਕਹਿੰਦੇ ਨੇ ਸਰ ਵੀ ਗਲ ਦੀ ਹੱਡੀ ਵਿੱਚ ਨਾ ਉਹ ਦਿੱਕਤ ਆ ਰਹੀ ਹੈ ਜੀ ਪੁਲ ਦੀ। ਅਸੀਂ ਸਰ ਡੀਸੀ ਮੈਡਮ ਸਾਰਿਆਂ ਕੋਲ ਜਾਏ ਵੀ ਸਾਡੇ ਪੁਲ ਦੀ ਮੇਨ ਸੁਣਵਾਈ ਨਹੀਂ ਹੋ ਰਹੀ ਹੈਗੀ। ਇਹ ਪੁਲ ਸਾਡਾ ਵਿੱਚੇ ਵਿਚਾਲੇ ਹੀ ਰੁਕਿਆ ਪਿਆ ਜੀ।
ਡੀਸੀ ਸਾਹਿਬ ਨੇ ਕੀ ਕਿਹਾ?
ਡੀਸੀ ਮੈਡਮ ਕਹਿੰਦੇ ਜੀ ਚੱਲ ਰਿਹਾ ਜੀ, ਹਾਂਜੀ ਜੀ, ਆਸ਼ਵਾਸਨ ਦੇ ਕੇ ਤੋਰ ਦਿੰਦੇ ਆ ਜੀ। ਵੀ ਕਹਿਣ ਦਾ ਮਤਲਬ
ਚਲੋ, ਇਹ ਤਾਂ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਦੇ ਕੋਲੇ ਪੂਰਾ ਮੈਪ ਜਿਹੜਾ ਨਹੀਂ ਤਿਆਰ ਹੋਣਾ ਜਾਂ ਦੇਰੀ ਹੋ ਰਹੀ ਹੋਣੀ ਕੰਮਕਾਜ 'ਚ, ਪਰ ਆਹ ਜਿਹੜੀ ਇਹ ਸਮੱਸਿਆ ਹੈ, ਇਹ ਕਦੋਂ ਦੂਰ ਹੋਏਗੀ? ਜਦੋਂ ਪੂਰਾ ਦਾ ਪੂਰਾ ਪਿੰਡ ਮੰਜੇ ਤੇ ਆ ਜਾਊਗਾ।
ਅੱਧਾ ਪਿੰਡ
ਫਿਲਹਾਲ ਤਾਂ ਲੋਕ ਬਿਮਾਰ ਹੋ ਰਹੇ ਨੇ, ਬਜ਼ੁਰਗ ਘਰਾਂ ਦੇ ਵਿੱਚ ਬੰਦ ਕਰੇ ਜਾ ਰਹੇ ਨੇ, ਡੱਕੇ ਜਾ ਰਹੇ ਨੇ। ਜਿਵੇਂ ਉਹਨਾਂ ਨੇ ਦੱਸਿਆ ਕਿ ਸਾਡੀ ਬੇਬੇ 90 ਸਾਲ ਦੀ ਹੈ, ਅਸੀਂ ਉਹਨੂੰ ਕਮਰੇ 'ਚ ਬੰਦ ਰੱਖਿਆ ਹੋਇਆ ਹੈ। ਸੋ ਦੱਸੋ, ਇੱਕ ਇਨਸਾਨ ਨੂੰ ਕੈਦ ਹੋ ਕੇ ਆਪਣੇ ਘਰ ਦੇ ਵਿੱਚ ਹੀ ਰਹਿਣਾ ਪੈ ਰਿਹਾ ਹੈ ਤੇ ਨਾ ਮੰਤਰੀ ਸਾਹਿਬ ਮਿਲ ਰਹੇ, ਨਾ ਐਮਐਲਏ ਸਾਹਿਬ ਮਿਲ ਰਹੇ ਨੇ, ਨਾ ਉਹਨਾਂ ਦਾ ਕੋਈ ਨੁਮਾਇੰਦਾ ਪਹੁੰਚ ਰਿਹਾ ਹੈ, ਤੇ ਇਹ ਫਿਰ ਕਿੱਦਾਂ ਚੱਲੂਗਾ? ਤੇ ਖੁਦ ਦਾ ਆਪਣਾ ਸ਼ਹਿਰ ਹੋਵੇ ਸਿਹਤ ਮੰਤਰੀ ਸਾਹਿਬ ਦਾ ਤੇ ਸਿਹਤ ਦੇ ਐਡੇ ਵੱਡੇ ਨੁਕਸਾਨ ਹੋ ਰਹੇ ਹੋਣ, ਫਿਰ ਕੌਣ ਜ਼ਿੰਮੇਵਾਰ ਹੈ? ਹੋਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਇਸ ਇਲਾਕੇ ਦੇ ਵਿੱਚ ਕਿੰਨੇ ਕੁ ਬਜ਼ੁਰਗ ਹੈਗੇ ਨੇ ਜਿਹੜੇ ਸਾਹ ਦੇ ਮਰੀਜ਼ ਨੇ?
ਘੱਟੋ ਘੱਟ 15-20 ਤੋਂ ਮਰੀਜ਼ ਹੈਗੇ ਨੇ ਜੀ।
ਜੀ।
ਜਿਹੜੇ ਸਾਹ ਦੇ ਮਰੀਜ਼ ਨੇ।
ਤੇ ਉਹਨਾਂ ਦਾ ਨਿਕਲਣਾ ਵੀ ਮੁਸ਼ਕਲ ਹੋ ਰਿਹਾ?
ਬਹੁਤ ਮੁਸ਼ਕਿਲ ਹੈ ਜੀ, ਛੋਟੇ ਬੱਚਿਆਂ ਦਾ ਬਹੁਤ ਮੁਸ਼ਕਿਲ ਹੈ। ਡੇਲੀ ਕਦੇ ਨਾ ਕਦੇ ਕੋਈ ਡਾਕਟਰ ਚੇਂਜ ਕਰੀਦਾ, ਕਦੇ ਕੁਝ ਕਰਦਾ ਜੀ। ਡੇਲੀ ਦਵਾਈਆਂ ਲੈਣ ਜਾਈਦਾ। ਰਾਹ ਤੋਂ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਸਵੇਰੇ ਸਕੂਲ ਅਸੀਂ ਆਟੋ ਚਲਾਉਂਦੇ ਹਾਂ ਜੀ, ਸਵੇਰੇ ਬੱਚੇ ਲੈ ਕੇ ਜਾਈਦੇ ਹਾਂ ਜੀ। ਇੱਥੋਂ ਦੇਖੀਦਾ ਅੱਗੇ ਜਾ ਕੇ ਵੀ ਰਸਤਾ ਆਇਆ ਨਹੀਂ, ਰਸਤਾ ਬਲੋਕ ਹੈ ਅੱਗੇ, ਬਿਲਕੁਲ ਦਿਖਦਾ ਨਹੀਂ, ਜਦੋਂ ਬੰਦੇ ਨੂੰ ਬੰਦਾ ਨਹੀਂ ਦਿਖਦਾ ਜੀ। ਫਿਰ ਦੁਬਾਰਾ ਘੁਮਾਈਦਾ।
ਸਵੇਰੇ ਤਾਂ ਸਕੂਲਾਂ ਨੂੰ ਬੱਚਿਆਂ ਨੇ ਜਾਣਾ ਵੀ ਜਲਦੀ ਹੁੰਦਾ ਹੈ।
ਜਾਣਾ ਜਲਦੀ ਹੁੰਦਾ ਜੀ, 7:30, 7:45 ਦਾ ਟਾਈਮ ਹੈ। ਫਿਰ ਘੁੰਮ ਕੇ 10-12 ਕਿਲੋਮੀਟਰ ਅਰਬਨ ਅਸਟੇਟ ਏਰੀਏ ਤੋਂ ਦੁਬਾਰਾ ਘੁੰਮ ਕੇ ਦੂਜੀ ਸਾਈਡ ਜਾਣਾ ਪੈਂਦਾ ਜੀ।
ਤੇ ਬੱਚਿਆਂ ਨੂੰ ਵੀ ਸਾਹ ਦੀ ਦਿੱਕਤ ਆਉਂਦੀ?
ਬੱਚਿਆਂ ਨੂੰ ਬੜੀ ਸਾਹ ਦੀ ਦਿੱਕਤ ਹੁੰਦੀ ਹੈ। ਪਰਸੋਂ ਦੀ ਗੱਲ ਹੈ ਜੀ, 20-25 ਮਿੰਟ ਤਕਰੀਬਨ ਧੂਏ 'ਚ ਫਸ ਗਿਆ, ਨਾ ਤਾਂ ਅੱਗੇ ਦਾ ਰਾਹ ਦਿਖਦਾ ਜੀ, ਨਾ ਪਿੱਛੇ ਜਾਣ ਲਈ। ਫਿਰ ਪੇਰੈਂਟਸ ਬੁਲਾਏ, ਪੇਰੈਂਟਸ ਬਾਈਕ ਤੇ ਆਪਣੇ ਆਪਣੇ ਬੱਚਿਆਂ ਨੂੰ ਲੈ ਕੇ ਆਏ ਘਰੇ। ਉਹ ਤੋਂ ਬਾਅਦ ਫਿਰ ਪੇਰੈਂਟਸ ਦਾ ਫੋਨ ਆਇਆ ਜੀ ਵੀ ਨਾ ਤੁਸੀਂ ਬੱਚਿਆਂ ਨੂੰ ਲੈ ਕੇ ਨਾ ਜਾਇਆ ਕਰੋ, ਇੱਦਾਂ ਦੀ ਪਰੇਸ਼ਾਨੀ ਹੁੰਦੀ ਹੈ, ਸਾਨੂੰ ਦੱਸ ਦਿਆ ਕਰੋ ਪਹਿਲਾਂ।
ਸੋ ਇਹ ਪਰੇਸ਼ਾਨੀਆਂ ਰੋਜ਼ਾਨਾ ਦੀਆਂ ਨੇ ਜਿਹੜੀਆਂ ਚੱਲ ਰਹੀਆਂ ਹੈਗੀਆਂ ਨੇ। ਜਦੋਂ ਸਕੂਲ ਵਾਸਤੇ ਬੱਚੇ ਘਰੋਂ ਤਿਆਰ ਹੁੰਦੇ ਨੇ, ਤਿਆਰ ਹੋ ਕੇ ਸਕੂਲ ਵਾਸਤੇ ਜਾਂਦੇ ਨੇ, ਪਰ ਰਾਹ ਦੇ ਵਿੱਚ ਰਾਹ ਨਹੀਂ ਦਿਖਦਾ, ਇਸ ਗੰਦਗੀ ਦੇ ਧੂਏ ਕਰਕੇ ਲੇਟ ਪਹੁੰਚਦੇ ਨੇ ਬੱਚੇ ਸਕੂਲ 'ਚ। ਸਕੂਲ ਵਾਲਿਆਂ ਨੂੰ ਐਕਸਕਿਊਜ਼ ਦੇਣਾ ਪੈਂਦਾ, ਬੱਚਿਆਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ, ਬਜ਼ੁਰਗਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ। ਪਰ ਇਹ ਸਭ ਦੇ ਵਿੱਚ ਇਸ ਗੱਲ ਦਾ ਸਮਝ ਨਹੀਂ ਆ ਰਿਹਾ ਕਿ ਪ੍ਰਸ਼ਾਸਨ ਨੂੰ ਇਹ ਚੀਜ਼ਾਂ ਕਿਉਂ ਨਹੀਂ ਦਿਖ ਰਹੀਆਂ।
ਅਸੀਂ ਰਾਹ 'ਚ ਲੰਘਦੇ ਲੰਘਦੇ ਸਾਨੂੰ ਧੂੰਆਂ ਦਿਖ ਗਿਆ, ਅਸੀਂ ਆ ਗਏ, ਪਰ ਜਿਹੜੇ ਇੱਥੇ ਦੇ ਲੋਕ ਨੇ ਉਹ ਇੰਨੇ ਪਰੇਸ਼ਾਨ ਨੇ, ਗੁਹਾਰ ਲਗਾ ਰਹੇ ਨੇ, ਦੱਸ ਰਹੇ ਨੇ ਕਿ ਸਾਡੇ ਇਲਾਕੇ ਦੇ ਵਿੱਚ ਕੂੜੇ ਦੇ ਡੰਪ ਨੇ ਧੂਏ ਦੀ ਹਨੇਰੀ ਲਿਆ ਰੱਖੀ ਹੈ। ਇੱਥੋਂ ਨਾ ਸਵੇਰ ਦੀ ਲੰਘ ਸਕਦੇ ਹਾਂ, ਨਾ ਰਾਤ ਨੂੰ ਲੰਘ ਸਕਦੇ ਹਾਂ। ਇੱਥੇ ਕੂੜਾ ਹੀ ਕੂੜਾ ਕੀਤਾ ਹੋਇਆ। ਇੱਕ ਪ੍ਰਾਈਵੇਟ ਪਲਾਟ ਦੇ ਵਿੱਚ ਕੂੜਾ ਗਿਰ ਰਿਹਾ ਹੈਗਾ। ਜ਼ਿਮੀਂਦਾਰ ਦਾ ਘਰ ਪਟਿਆਲੇ ਦੱਸਿਆ ਜਾ ਰਿਹਾ ਹੈ। ਉਸ ਨੂੰ ਪਤਾ ਨਹੀਂ ਹੈਗਾ ਕਿ ਇੱਥੇ ਗੰਦਗੀ ਗਿਰ ਰਹੀ ਹੈ ਜਾਂ ਕਿ ਉਸ ਨੂੰ ਕੋਈ ਪੈਸੇ ਜਾ ਰਹੇ ਹੈਗੇ ਨੇ ਤਾਂ ਜੋ ਉਹ ਆਪਣੀ ਜ਼ਮੀਨ ਦੇ ਵਿੱਚ ਗੰਦਗੀ ਪੈਣ ਦੇ ਰਿਹਾ ਹੈਗਾ। ਕੌਣ ਵਿਅਕਤੀ ਹੈਗਾ ਜਿਹੜਾ ਆਪਣੇ ਘਰਾਂ ਦੇ ਵਿੱਚ ਪੈਸੇ ਪੈਣ ਜਾ ਰਿਹਾ? ਕੀ ਕਹਿ ਰਹੇ ਹੋ ਵੀਰ ਜੀ ਤੁਸੀਂ?
ਸਰ, ਸਾਡੀ ਗੁਰਬਾਣੀ ਦਾ ਫਰਮਾਨ ਹੈ ਜੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹ ਸਰ ਸਰਕਾਰਾਂ ਵੱਲੋਂ ਸਾਨੂੰ ਇਹ ਦੇਖੋ ਇੰਨੀ ਗੰਦਗੀ, ਇੰਨਾ ਪ੍ਰਦੂਸ਼ਣ, ਇੰਨੀ ਗੰਦੀ ਹਵਾ ਦਿੱਤੀ ਜਾ ਰਹੀ। ਅੱਜ 6 ਤੋਂ 7 ਦਿਨ ਹੋ ਗਏ ਜੀ ਲਗਾਤਾਰ। ਦਿਨੇ ਥੋੜੀ ਜਿਹਾ ਆਉਂਦੀ ਫਾਇਰ ਬ੍ਰਿਗੇਡ ਆਉਂਦੇ ਆ, ਯਤਨ ਕਰਦੇ ਨੇ, ਕੋਈ ਦੋ ਚਾਰ ਗੱਡੀਆਂ ਪਾ ਕੇ ਚਲੇ ਜਾਂਦੇ ਨੇ। ਠੀਕ ਹੈ ਜੀ, ਰਾਤ ਨੂੰ ਸਾਹ ਨਹੀਂ ਲਿਆ ਜਾਂਦਾ ਜੀ, ਇੰਨਾ ਮਾੜਾ ਹਾਲ ਹੈ ਇੱਥੇ। ਇੱਥੋਂ 200 ਮੀਟਰ ਦੀ ਦੂਰੀ ਤੇ ਪਿੰਡ ਦਾ ਸਰਕਾਰੀ ਸਕੂਲ ਹੈ ਜੀ। ਤਕਰੀਬਨ 2 ਦਿਨ ਬੇਨਤੀ ਕਰਕੇ ਵੀ ਇੱਥੇ ਪ੍ਰਦੂਸ਼ਣ ਬਹੁਤ ਜ਼ਿਆਦਾ, 2 ਦਿਨ ਸਕੂਲ ਬੰਦ ਕਰਵਾਉਣਾ ਪਿਆ। ਹਰ ਇੱਕ ਅਧਿਕਾਰੀ ਨਾਲ ਪ੍ਰਦੂਸ਼ਣ ਬੋਰਡ ਦੇ ਵਿੱਚ ਜਾ ਕੇ ਬੇਨਤੀ ਕੀਤੀ, ਉਹ ਆਏ, ਪਰ ਕੋਈ ਹੱਲ ਨਹੀਂ ਜੀ। ਅੱਜ ਤੱਕ ਸੱਤਵਾਂ ਦਿਨ ਹੋ ਗਿਆ ਜੀ ਲਗਾਤਾਰ, ਤੇ ਸਾਨੂੰ ਕੋਈ ਹੱਲ ਨਹੀਂ ਮਿਲ ਰਿਹਾ ਜੀ। ਉਹੀ ਹਾਲ, ਉਹੀ ਗੰਦੀ ਹਵਾ, ਆਉਣ ਜਾਣ ਨੂੰ ਰਸਤਾ ਨਹੀਂ ਜੀ। ਅਸੀਂ ਜਾਈਏ ਤੇ ਕੀ ਜਾਈਏ, ਕਿੱਥੇ ਜਾਈਏ? ਸਰਕਾਰਾਂ ਬੇਨਤੀ ਵੀ ਜੇ ਤੁਸੀਂ ਸਾਡਾ ਹੱਲ ਨਹੀਂ ਕਰ ਸਕਦੇ ਤਾਂ ਸਾਨੂੰ ਕਿਸੇ ਚੌਂਕ 'ਚ ਖਿਲਾਰ ਕੇ ਗੋਲੀ ਮਾਰ ਦਿਓ। ਜੇ ਤੁਸੀਂ ਸਾਡੇ ਨੈਤਿਕ ਅਧਿਕਾਰਾਂ ਤੇ ਡਾਕੇ ਮਾਰ ਦਿਓ, ਉਸ ਤੋਂ ਚੰਗਾ ਵੀ ਸਾਨੂੰ ਇੱਕ ਵਾਰੀ ਹੀ ਮਾਰ ਦਿਓ। ਸਾਡੇ ਨਾਲ ਬਹੁਤ ਕਿਸੇ ਤਰ੍ਹਾਂ ਦਾ ਸਰਕਾਰ ਵੱਲੋਂ ਸਹਿਯੋਗ ਨਹੀਂ ਹੋ ਰਿਹਾ। ਅਸੀਂ ਵਾਰ-ਵਾਰ ਡਾਕਟਰ ਬਲਬੀਰ ਸਿੰਘ ਜੀ ਦੀ ਟੀਮ ਨਾਲ ਸੰਪਰਕ 'ਚ ਕੀਤਾ, ਪਰ ਸਾਨੂੰ ਉਹਨਾਂ ਵੱਲੋਂ ਕੋਈ ਵਾਪਸੀ ਅਸੀਂ ਮੈਸੇਜ ਦੇਤਾ ਜੀ, ਅਸੀਂ ਦੱਸ ਰਹੇ ਹਾਂ, ਉਹ ਕਰਾ ਰਹੇ ਨੇ, ਉਹ ਡੀਸੀ ਮੈਡਮ ਨੂੰ ਉਹਨਾਂ ਨੇ ਕਹਿ ਤਾ, ਬਟ ਗਰਾਊਂਡ ਲੈਵਲ ਤੇ ਕੋਈ ਕੰਮ ਨਹੀਂ ਹੋਇਆ ਜੀ।
ਟੀਮ ਦਾ ਜਵਾਬ ਕੀ ਹੁੰਦਾ ਹੈ?
ਗਰਾਊਂਡ ਲੈਵਲ ਤੇ ਸਾਨੂੰ ਬਹੁਤ ਪਰੇਸ਼ਾਨੀ। ਅੱਜ ਨਿੱਜੀ ਜੇਸੀਬੀ ਲਾ ਕੇ ਕੁਝ ਸਮਾਂ ਅਸੀਂ ਇਸ ਨੂੰ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਰਾਤ ਨੂੰ ਉਹੀ ਹਾਲ, ਓਨਾ ਹੀ ਧੂੰਆਂ, ਉਸੇ ਹਾਲ 'ਚ ਸਾਨੂੰ ਛੱਡਿਆ ਗਿਆ। ਸਰਕਾਰ ਵੱਲੋਂ ਸਾਡੀ ਨਹੀਂ ਮਦਦ ਕੀਤੀ ਜਾ ਰਹੀ।
ਜੇ ਸਰ ਨਾ ਹਟਿਆ ਤਾਂ ਫਿਰ ਲੋਕ ਘਰ ਵੇਚਣ ਨੂੰ ਤਿਆਰ ਹੋਣਗੇ ਫਿਰ ਇੱਥੇ ਤੋਂ ਨਾ, ਫਿਰ ਕਹਿਣ ਦਾ ਮਤਲਬ।
ਨਹੀਂ, ਦੁਬਾਰਾ ਦੱਸੋ ਕੀ ਕਹਿ ਰਹੇ ਹੋ? ਜੇਕਰ ਨਾ ਵਿਕਿਆ ਤਾਂ ਲੋਕ ਕੀ ਕਰਨਗੇ?
ਸਰ, ਜੇ ਇਹ ਧੂੰਆਂ ਨਾ ਹਟਿਆ ਤਾਂ ਲੋਕੀ ਫਿਰ ਇੱਥੇ ਹੁਣ ਵੀ ਸਰ ਵੀ ਕਹਿੰਦਾ ਮਤਲਬ ਕਈ ਘਰ ਜਿਹੜੇ ਬੱਚਿਆਂ ਵਾਲੇ ਆ ਨਾ, ਉਹਨਾਂ ਨੂੰ ਸਰ ਆਪਣੇ ਰਿਸ਼ਤੇਦਾਰੀ ਮੈਂ ਸ਼ਹਿਰ ਜਾ ਕੇ ਰਹਿਣਾ ਪੈ ਰਿਹਾ। ਫਿਰ ਲੋਕੀ ਸਰ ਇੱਥੋਂ ਘਰ ਵੇਚਣਗੇ, ਘਰ ਵੇਚ ਕੇ ਫਿਰ ਜਾਣਾ ਪੈਣਾ ਕਿਤੋਂ, ਕਿਉਂਕਿ ਧੂੰਏ ਦਾ ਇੱਕ ਸਰ ਕੋਈ ਸੋਲੂਸ਼ਨ ਨਹੀਂ ਹੋ ਰਿਹਾ, ਇਹ ਗਲ ਨੂੰ ਫੜ ਰਿਹਾ, ਇਸ ਕਰਕੇ ਬਹੁਤ ਪਰੇਸ਼ਾਨੀ ਦਾ ਕੰਮ ਚੱਲ ਰਿਹਾ। ਪਰ ਸਰਕਾਰ ਇਸ ਵੱਲ ਧਿਆਨ ਨਹੀਂ ਦੇ ਰਹੀ ਹੈਗੀ। ਇਹ ਤਾਂ ਹੁਣ ਜਿਹੜੇ ਸਾਰੇ ਪਿੰਡ ਦੇ ਆ ਦੌਲਤਪੁਰ ਵਾਲੇ, ਇਹਨਾਂ ਨੂੰ ਪੁੱਛ ਕੇ ਦੇਖੋ ਤੁਸੀਂ, ਪਿੰਡ ਮਾ ਜਾਈ ਡਾਕਟਰ ਬਲਬੀਰ ਆਵੇ, ਉਰੇ ਦੇਖੇ ਆ ਕੇ ਵੀ ਕੀ ਸੋਲੂਸ਼ਨ ਆ। ਜੇ ਅਸੀਂ ਡਾਕਟਰ ਬਲਬੀਰ ਨਾਲ ਮੈਸੇਜ ਲਾ ਰਹੇ ਆ, ਉਹ ਕਹਿੰਦੇ ਜਿੱਥੇ ਸਾਡੇ ਪਿੰਡ 'ਚ ਪ੍ਰਭਾਤ ਫੇਰੀ ਉਹ ਚੱਲ ਰਿਹਾ ਸਰ ਆਪਣਾ ਦੌਰਾ, ਵੀ ਤੁਸੀਂ ਉੱਥੇ ਆ ਕੇ ਦੇਖੋ, ਵੀ ਸਾਨੂੰ ਉਰੇ ਆ ਕੇ ਮਿਲੋ ਪਿੰਡ ਵਾਲੇ, ਵੀ ਸਰ ਪਰੇਸ਼ਾਨੀ ਸਾਨੂੰ ਉਰੇ ਆ।
ਧੂੰਆਂ ਜਿਹੜਾ ਕਹਿੰਦਾ
ਯਾਨੀ ਕਿ ਉਹ ਆ ਕੇ ਮੌਕਾ ਨਹੀਂ ਦੇਖਣਾ ਚਾਹੁੰਦੇ, ਉਹ ਚਾਹੁੰਦੇ ਨੇ ਕਿ ਸਾਡੇ ਕੋਲੇ 15-20 ਬੰਦੇ ਆਣ, ਗੈਦਰਿੰਗ
ਹਾਂ ਸਰ, ਅਸੀਂ ਉਹਨਾਂ ਨੂੰ ਮੈਸੇਜ ਲਾ ਰਹੇ ਹਾਂ, ਸਾਨੂੰ ਉਹ ਇਹ ਗੱਲ ਕਹਿ ਰਹੇ ਆ, ਕਹਿੰਦੇ ਵੀ ਤੁਸੀਂ ਜਿੱਥੇ ਸਾਡਾ ਪਿੰਡ ਦਾ ਦੌਰਾ ਚੱਲ ਰਿਹਾ, ਜਿਹੜੇ ਪਿੰਡ ਤੁਸੀਂ 15-20 ਦੋ ਗੱਡੀਆਂ ਭਰ ਕੇ ਆਓ, ਸਾਨੂੰ ਉਰੇ ਆ ਕੇ ਦੱਸੋ ਆ ਕੇ। ਮੈਂ ਕਿਹਾ ਸਰ ਵੀ ਸਾਹ ਤਾਂ ਸਾਡੇ ਉਰੇ ਪਿੰਡ ਵਾਲੇ ਘੁੱਟ ਰਹੇ ਆ, ਮਰ ਤਾਂ ਲੋਹੇ, ਬਜ਼ੁਰਗਾਂ ਦੀ ਦਿੱਕਤ ਆ ਰਹੀ ਆ। ਸਰ ਸਾਨੂੰ ਤਾਂ ਇੰਨਾ ਕਹਿੰਦਾ ਅਸੀਂ ਦੱਸ ਨਹੀਂ ਸਕਦੇ ਵੀ ਕਿੰਨੀ ਪਰੇਸ਼ਾਨੀ ਸਾਡੇ ਬਜ਼ੁਰਗਾਂ ਨੂੰ। ਸਰ ਕੁਛ ਅਸੀਂ ਗੱਲ ਨਹੀਂ ਕਰ ਸਕਦੇ ਵੀ ਘਰ ਤੇ ਜਦੋਂ ਵੜਦੇ ਆ, ਘਰ ਤੇ ਕਹਿੰਦੇ ਤੁਸੀਂ ਵੀ ਇਹਦਾ ਕਿਉਂ ਨਹੀਂ ਕਰਦੇ ਸੋਲੂਸ਼ਨ, ਵੀ ਇੱਥੋਂ ਨੂੰ ਵੇਚ ਕੇ ਚਲੋ ਜਾਂ ਫਿਰ। ਅਸੀਂ ਸਰ ਕਹਿੰਦਾ ਵੀ ਇੰਨੇ ਪਰੇਸ਼ਾਨ ਹੋ ਰਹੇ ਆ ਵੀ ਕਹਿੰਦਾ ਮਤਲਬ ਕੁਝ ਕਹਿ ਨਹੀਂ ਸਕਦੇ ਜੀ, ਪਰੇਸ਼ਾਨ ਕੀਤਾ ਪਿਆ ਸਰ ਜੀ ਇਹਨਾਂ ਨੇ। ਧੂਏ ਨੂੰ ਸਰ ਅਸੀਂ ਗੇੜੇ ਮਾਰ ਮਾਰ ਕੇ ਫੋਨ ਕਰਕੇ ਸਰ ਡੀਸੀ ਮੈਡਮ ਕੋਲ ਵੀ ਜਾਏ ਵੀ ਸਾਡੇ ਇਹਦਾ ਕੋਈ ਹੱਲ ਕਰ ਦਿਓ, ਪਰ ਸਰ ਕੋਈ ਗੱਲ ਹੀ ਨਹੀਂ ਸੁਣ ਰਿਹਾ ਹੈਗਾ ਸਾਡੀ। ਅਸੀਂ ਤਾਂ ਸਰ ਫਿਰ ਘਰ ਵੇਚ ਕੇ ਇੱਥੋਂ ਸਾਨੂੰ ਜਾਣਾ ਪਏਗਾ ਜੀ। ਫਿਰ ਕਹਿੰਦਾ ਮਤਲਬ ਪਰੇਸ਼ਾਨ ਹੋ ਗਏ ਸਰ ਜੀ ਇਹ ਧੂਏ ਦਾ। ਇੱਕ ਦਿਨ ਤਾਂ ਸਰ ਹਫ਼ਤੇ ਤੋਂ ਜ਼ਿਆਦਾ ਚਿਰ ਹੋ ਗਿਆ, ਇੱਕ ਦਿਨ ਹੋਇਆ, 2 ਦਿਨ ਹੋਇਆ ਸਰ, ਸਵੇਰੇ ਸ਼ਾਮ ਸਰ ਬੱਚਿਆਂ ਨੂੰ ਜਾਣਾ ਹੁੰਦਾ ਪਹਿਲਾਂ ਸਰ ਸਾਨੂੰ ਬੱਚਿਆਂ ਦਾ ਫਿਕਰ ਪੈਂਦਾ ਵੀ ਬੱਚੇ ਸਕੂਲ ਸਾਡੇ ਕਿਵੇਂ ਜਾਣਗੇ, ਪਰ ਸਰ ਸਰਕਾਰ ਗੌਰ ਹੀ ਨਹੀਂ ਕਰ ਰਹੀ, ਫਿਰ ਅਸੀਂ ਕਰਾਂਗੇ ਕੀ ਸਰ? ਅਸੀਂ ਵੋਟਾਂ ਪਾਈਆਂ ਸਰ ਸਰਕਾਰ ਦੇ ਕਰਕੇ ਵੀ ਸਾਡੀ ਸੁਣਵਾਈ ਹੋਏਗੀ, ਪਰ ਸਾਡੀ ਸੁਣਵਾਈ ਨਹੀਂ ਹੋ ਰਹੀ, ਦੱਸੋ ਹੁਣ ਕੀ ਕਰੀਏ ਸਰ ਅਸੀਂ? ਅਸੀਂ ਸਰ ਪਰੇਸ਼ਾਨ ਹੋ ਗਏ। ਜਦੋਂ ਘਰ ਵੜਦੇ ਆ ਸਾਨੂੰ ਇੰਨਾ ਉਹ ਹੁੰਦਾ ਵੀ ਸਾਡੇ ਘਰਾਂ ਦੇ ਅੰਦਰ ਧੂੰਆਂ ਨਾ ਵੜ ਜੇ, ਦਰਵਾਜ਼ੇ ਲਾ ਕੇ ਰੱਖਣੇ ਪੈ ਰਹੇ ਆ ਸਾਨੂੰ ਸਰ। ਅਸੀਂ ਤਾਂ ਸਰ ਪਰੇਸ਼ਾਨ ਹੋਏ ਪਏ ਹਾਂ, ਦੱਸੋ ਹੁਣ ਕਿਵੇਂ ਕਰੀਏ, ਕੀ ਨਾ ਕਰੀਏ, ਸਾਡੀ ਕੋਈ ਸੁਣਵਾਈ ਓ ਨਹੀਂ ਹੋ ਰਹੀ ਹੈਗੀ। ਉਰੇ ਲੰਘਣਾ ਹੁੰਦਾ ਸਰ ਜੀ, ਪਹਿਲਾਂ ਪਿੰਡ ਫੋਨ ਕਰਨਾ ਪੈਂਦਾ ਵੀ ਧੂੰਆਂ ਕਿਵੇਂ ਆ, ਕੀ ਸੋਲੂਸ਼ਨ ਆ, ਵੀ ਘਟਿਆ ਕਿ ਨਹੀਂ ਘਟਿਆ। ਸਰ ਸਰਕਾਰ ਇੱਕ ਗੱਡੀ ਭੇਜਦੀ ਆ ਪਾਣੀ ਪਾ ਕੇ, ਉਹ ਫੇਰ ਉਹਦੇ ਨਾਲ ਧੂੰਆਂ ਜ਼ਿਆਦਾ ਸੁਲਗ ਜਾਂਦਾ ਆ। ਇਸ ਕਰਕੇ ਵੀ ਕੋਈ ਸੋਲੂਸ਼ਨ ਨਹੀਂ ਹੋ ਰਿਹਾ, ਸਾਨੂੰ ਬਹੁਤ ਪਰੇਸ਼ਾਨੀ ਦਾ ਸਰ ਕਰਨਾ ਪੈ ਰਿਹਾ ਜੀ ਕਰਨਾ, ਕਹਿਣ ਦਾ ਮਤਲਬ।
ਸੋ ਇਹ ਇਲਾਕੇ ਤੋਂ ਕੁਦਰਤੀ ਕਹਿ ਲਈਏ ਜਾਂ ਕਹਿ ਲਈਏ ਕਿ ਇੱਥੇ ਦਾ ਮਾਹੌਲ ਹੀ ਐਸਾ ਬਣ ਗਿਆ ਹੈ। ਪਹਿਲਾ ਫੋਕਲ ਪੁਆਇੰਟ ਹੈ, ਸਾਰਾ ਫੈਕਟਰੀ ਏਰੀਆ ਹੈਗਾ ਜਿੱਥੇ ਇੰਡਸਟਰੀਆਂ ਲੱਗੀਆਂ ਹੋਈਆਂ ਨੇ। ਉਸ ਤੋਂ ਬਾਅਦ ਹਰ ਸਾਲ ਇੱਥੇ ਜਿਹੜੀ ਪਾਣੀ ਦੀ ਮਾਰ ਤੋਂ ਪਿੰਡ ਦੇ ਲੋਕ ਘਬਰਾਉਂਦੇ, ਕਿਉਂਕਿ ਪਟਿਆਲੇ 'ਚ ਤਾਂ ਸਭ ਤੋਂ ਪਹਿਲਾਂ ਨਦੀ ਐਂਟਰ ਹੁੰਦੀ ਹੈ ਤਾਂ ਇਸੇ ਪਿੰਡ ਤੋਂ ਹੁੰਦੀ ਹੈ, ਦੌਲਤਪੁਰ ਪਹਿਲਾ ਪਿੰਡ ਬਣਦਾ ਹੈ। ਤੇ ਉਹ ਪੁਲ ਦਾ ਜਿਹੜਾ ਕੰਮ ਹੈਗਾ, ਪੁਲ ਟੁੱਟ ਗਿਆ ਸੀ, ਉਹ ਕਈ ਸਮੇਂ ਤੋਂ ਚੱਲਿਆ ਹੋਇਆ, ਰਾਹ ਨਹੀਂ ਹੈਗਾ ਇਸ ਪਿੰਡ ਨੂੰ। ਇਸ ਪਿੰਡ ਨੂੰ ਕੋਈ ਸਟਰੀਟ ਲਾਈਟ ਨਹੀਂ ਹੈਗੀ, ਇਸ ਪਿੰਡ ਨੂੰ ਨਾ ਕੋਈ ਪੱਕੀ ਸੜਕ ਹੈਗੀ ਹੈ। ਰਹਿੰਦਾ ਖੁੰਦਾ ਜਿਹੜੀ ਮਾੜੀ ਮੋਟੀ ਜ਼ਿੰਦਗੀ ਜੀ ਰਹੇ ਸੀ ਲੋਕੀ, ਆ ਕੂੜੇ ਦਾ ਡੰਪ ਬਣ ਗਿਆ ਇੱਥੇ, ਇੱਥੇ ਅੱਗ ਲੱਗੀ ਹੋਈ ਹੈ ਤੇ ਧੂਏ ਕਰਕੇ ਪਰੇਸ਼ਾਨ ਨੇ। ਇਹਨਾਂ ਦੱਸਿਆ ਕਿ 15 ਤੋਂ 20 ਬਜ਼ੁਰਗ ਜਿਹੜੇ ਇਸ ਪਿੰਡ ਦੇ ਨੇ, ਉਹ ਸਾਹ ਦੇ ਮਰੀਜ਼ ਨੇ ਤੇ ਕਈ ਬਜ਼ੁਰਗ ਇਹੋ ਜਿਹੇ ਜਿਹਨਾਂ ਨੂੰ ਘਰਾਂ ਦੇ ਵਿੱਚ ਕੈਦ ਕਰਕੇ ਰੱਖਿਆ ਹੋਇਆ। ਇੰਨੇ ਜ਼ਿਆਦਾ ਪਰੇਸ਼ਾਨ ਹੋ ਗਏ ਇਸ ਪਿੰਡ ਦੇ ਲੋਕ, ਉਹਨਾਂ ਨੂੰ ਮੂੰਹ ਤੋਂ ਕਹਿਣਾ ਪੈ ਜੇ ਕਿ ਜੇਕਰ ਸਾਡਾ ਹੱਲ ਨਹੀਂ ਹੁੰਦਾ, ਸਾਨੂੰ ਚੌਂਕ 'ਚ ਖੜਾ ਕੇ ਗੋਲੀ ਮਾਰ ਦਿਓ। ਇਹੋ ਜਿਹੇ ਸ਼ਬਦ ਜਦੋਂ ਕਿਸੇ ਦੇ ਮੂੰਹ 'ਚੋਂ ਨਿਕਲਣ, ਤੁਸੀਂ ਸਮਝ ਸਕਦੇ ਹੋ। ਇਹੋ ਜਿਹਾ ਮਾਹੌਲ ਬਣ ਜੇ ਕਿ ਲੋਕ ਕਹਿਣ ਕਿ ਅਸੀਂ ਆਪਣਾ ਘਰ-ਬਾਰ ਵੇਚ ਕੇ ਰੋਂਦੇ ਰੋਂਦੇ ਆਪਣੀ ਦਾਸਤਾਨ ਦੱਸਣ ਕਿ ਅਸੀਂ ਬਾਹਰ ਚਲੇ ਜਾਣਾ ਹੈਗਾ ਇਸ ਪਿੰਡ ਤੋਂ, ਤਾਂ ਕਿੱਡੀ ਲਾਹਨਤ ਦੀ ਗੱਲ ਹੈ। ਤੇ ਉਸੇ ਹੀ ਜ਼ਿਲ੍ਹੇ ਦਾ, ਉਸੇ ਹੀ ਸ਼ਹਿਰ ਦਾ ਐਮਐਲਏ ਮੰਤਰੀ ਹੋਵੇ, ਉਹ ਵੀ ਸਿਹਤ ਦਾ, ਤੇ ਸਿਹਤ ਦੀ ਦਿੱਕਤਾਂ ਤੋਂ ਲੋਕ ਪਰੇਸ਼ਾਨ ਹੋਣ। ਸੋ ਇਹ ਰਿਪੋਰਟ ਜਿਹੜੀ ਹੈਗੀ ਹੈ, ਸਿਰਫ ਇਸ ਕਰਕੇ ਨਹੀਂ ਕਿ ਇੱਕ ਖਬਰ ਕਰਨੀ ਹੈ, ਖਬਰਾਂ ਰੋਜ਼ ਕਰਦੇ ਹਾਂ, ਇਹ ਇਸ ਕਰਕੇ ਹੈ ਕਿ ਇਹ ਹਕੀਕਤ ਸਰਕਾਰ ਦੀਆਂ ਅੱਖਾਂ ਤੇ ਕੰਨਾਂ ਤੱਕ ਪਹੁੰਚ ਸਕੇ ਕਿ ਆਖਿਰਕਾਰ ਗਰਾਊਂਡ ਦੇ ਉੱਪਰ ਹੋ ਕੀ ਰਿਹਾ ਹੈ।
ਤੁਹਾਡੇ ਇਲਾਕੇ ਦੇ ਡੀਸੀ ਸਾਹਿਬ ਕੋਲੇ ਜਾ ਜਾ ਕੇ ਇਹਨਾਂ ਦੇ ਜੁੱਤੀਆਂ ਘਸਣ ਵਾਲੀਆਂ ਹੋ ਗਈਆਂ, ਜਿਵੇਂ ਦੱਸਿਆ ਕਿ 2-3 ਮਹੀਨੇ ਤੋਂ ਲਗਾਤਾਰ ਜਾ ਰਹੇ ਹਾਂ। ਤੁਹਾਡੇ ਇਲਾਕੇ ਦੇ ਐਸਡੀਐਮ ਨੂੰ ਦੱਸਿਆ ਜਾ ਰਿਹਾ, ਤੁਹਾਡੇ ਇਲਾਕੇ ਦੇ ਐਮਸੀ ਨੂੰ ਦੱਸਿਆ ਜਾ ਰਿਹਾ, ਸਰਪੰਚ ਨੂੰ ਦੱਸਿਆ ਜਾ ਰਿਹਾ, ਲੇਕਿਨ ਹੱਲ ਕੋਈ ਨਹੀਂ ਹੋ ਰਿਹਾ ਹੈਗਾ। ਸੋ ਇਸ ਥਾਂ ਤੇ ਸਾਡੇ ਵਾਂਗੂ 15-20 ਮਿੰਟ ਖੜ ਕੇ ਵੇਖੋ, ਫੇਰ ਪਤਾ ਲੱਗੂਗਾ ਕਿ ਸਾਹ ਦਾ ਹਾਲ ਕੀ ਹੁੰਦਾ। ਮੈਨੂੰ ਇੰਨਾ ਕੁ ਜ਼ਰੂਰ ਹੈ ਕਿ ਜਦੋਂ ਮੈਂ ਇੱਥੋਂ ਨਿਕਲ ਕੇ ਬਾਹਰ ਜਾਊਂਗਾ ਤਾਂ ਮੇਰੀ ਨਾਸਾਂ ਦੇ ਵਿੱਚ ਦੀ ਰੁਮਾਲ ਫੇਰੂੰਗਾ ਤਾਂ ਕਾਲਾ ਹੋ ਕੇ ਨਿਕਲੂਗਾ। ਧੂੰਆਂ ਇੰਨਾ ਜ਼ਿਆਦਾ ਇੱਥੇ ਆਸੇ-ਪਾਸੇ ਫੈਲਿਆ ਹੋਇਆ। ਸੋ ਗੌਰ ਕਰੋ, ਪੋਲਿਊਸ਼ਨ ਦਾ ਇਹ ਹਾਲ ਹੈ ਤੇ ਪੋਲਿਊਸ਼ਨ ਡਿਪਾਰਟਮੈਂਟ ਵੱਲੋਂ ਇੱਥੇ ਆ ਕੇ ਕੁਝ ਵੀ ਨਹੀਂ ਕੀਤਾ ਗਿਆ। ਪੂਰੇ ਪੰਜਾਬ ਦਾ ਪੋਲਿਊਸ਼ਨ ਡਿਪਾਰਟਮੈਂਟ ਦਾ ਹੈੱਡ ਆਫਿਸ ਪੰਜਾਬ ਦਾ ਪਟਿਆਲੇ ਦੇ ਵਿੱਚ ਹੈ, ਪਰ ਉਹਦੇ ਨੇੜੇ ਆ ਸਾਰਾ ਕੁਝ ਹੋ ਰਿਹਾ। ਇੱਥੇ ਪੋਲਿਊਸ਼ਨ ਡਿਪਾਰਟਮੈਂਟ ਦਾ ਕੋਈ ਵੀ ਅਧਿਕਾਰੀ ਨਹੀਂ ਪਹੁੰਚ ਕੇ ਕਾਰਵਾਈ ਕਰਦਾ ਹੋਇਆ ਦਿਖਾਈ ਦਿੱਤਾ। ਸੋ ਰਿਪੋਰਟ ਸਿਰਫ ਤੇ ਸਿਰਫ ਸਰਕਾਰ ਤੱਕ ਇਸ ਗੱਲ ਨੂੰ ਪਹੁੰਚਾਉਣ ਵਾਸਤੇ ਹੈ।